ਧਰਤੀ ਦੇ ਸਾਰੇ ਧਰਮਾਂ ਤੋਂ ਵੱਖਰੀ ਚਲਾਈ। ਸੋ ਬੋਲਣ ਦਾ ਸਮਾਂ ਨਹੀਂ। ਸਿੰਘ ਸਾਹਿਬ ਜੀ ਨੇ ਹੁਕਮਨਾਮਾ ਲੈ ਕੇ ਮਹਾਰਾਜ ਸੁਖਾਸਨ ਹੋ ਰਹੇ ਆ। ਇਹੋ ਸਰੂਪ ਜਿਹੜੇ ਉਹ ਪਵਿੱਤਰ ਪਾਲਕੀ 'ਚ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਸਤਿਗੁਰਾਂ ਦੀ ਸਰਪ੍ਰਸਤੀ ਹੇਠ ਇਹ nagar kirtan ਦੀ ਪ੍ਰਾਰੰਭਤਾ ਹੋ ਜਾਣੀ ਆ। ਮੈਂ ਵਧਾਈ ਦਿੰਦਾ ਜਿੱਥੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਮਹਾਨ nagar kirtan ਦੀ ਪ੍ਰਾਰੰਭਤਾ ਹੋਣੀ ਆ। ਭਾਵੇਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਆਮ ਸਾਡੇ ਸਾਰੀ ਲੰਮੇ ਸਮੇਂ ਤੋਂ ਇਹੋ ਹੀ ਆਦਿ ਕਾਲ ਤੋਂ ਚੱਲਦੀ ਮਰਿਆਦਾ, ਪਰ ਸਿੱਖ ਪੰਥ ਨੇ ਫੈਸਲਾ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਕਿ ਇਹ ਤਖਤ ਸ੍ਰੀ ਦਮਦਮਾ ਸਾਹਿਬ ਸਤਿਗੁਰਾਂ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਉਸੇ ਤਰਜ਼ ਤੇ ਮਨਾਇਆ ਜਾਵੇ ਜਿਸ ਤਰਜ਼ ਤੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਨਾਇਆ ਜਾਂਦਾ। ਸੋ nagar kirtan ਦੀ ਪ੍ਰਾਰੰਭਤਾ ਹੋਣੀ ਆ। ਸਾਰਿਆਂ ਨੂੰ ਬੇਨਤੀ ਆ ਕਿ ਡਿਸਪਲਿਨ ਦੇ ਵਿੱਚ ਰਹਿ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸਾਰਿਆਂ ਨੇ ਜਾਣਾ। ਜਿੱਥੇ ਹਾਜ਼ਰੀਆਂ ਭਰਨੀਆਂ ਉੱਥੇ ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ ਉਸ ਪਵਿੱਤਰ ਧਰਤੀ ਤੇ ਜਾਣਾ ਜਿਸ ਪਵਿੱਤਰ ਧਰਤੀ ਤੇ ਇੱਥੋਂ ਸਤਿਗੁਰੂ ਜੀ ਨੇ ਪੰਜ ਪ੍ਰਧਾਨੀ, ਜਿਹਨੂੰ ਆਪਾਂ ਡੈਮੋਕ੍ਰੇਸੀ ਕਹਿ ਦਿੰਦੇ, ਸਭ ਤੋਂ ਪਹਿਲਾਂ ਸੈਕੂਲਰਿਜ਼ਮ ਸ਼ੁਰੂ ਕੀਤਾ ਤੇ ਸਤਿਗੁਰਾਂ ਨੇ ਉਸ ਪਵਿੱਤਰ ਦਮਦਮੀ ਧਰਤੀ ਤੇ ਜਾ ਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪੂਰਨਤਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਸੋ ਇਹ ਇੱਕ ਪੰਧ ਜਿਹੜਾ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ ਰਾਸਤੇ ਦੇ ਵਿੱਚ, ਕਿਉਂਕਿ ਚਮਕੌਰ ਸਾਹਿਬ ਰਾਤ ਦਾ ਵਿਸ਼ਰਾਮ, ਉਹ ਤੋਂ ਬਾਅਦ ਫਿਰ ਆਲਮਗੀਰ, ਆਲਮਗੀਰ ਤੋਂ ਮਹਿੰਦੀ ਆਣਾ, ਫਿਰ ਉਸੇ ਤਰਜ਼ ਤੇ ਗਾਂਹ ਮਾਲਵੇ ਦਾ ਜਿਹੜਾ ਆ ਇਹ ਸਾਰਾ ਚੱਲਦਾ ਬਹੀਰ nagar kirtan ਦੇ ਰੂਪ ਵਿੱਚ ਸਤਿਗੁਰਾਂ ਨੂੰ ਸਮਰਪਿਤ ਚੱਲਣਾ ਆ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਕਰਦਾ ਸਤਿਗੁਰੂ ਜੀ ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਸਾਡੇ ਤੇ ਵੀ ਬਖਸ਼ਿਸ਼ ਕਰੋ, ਸਾਨੂੰ ਵੀ ਖੰਡੇ ਬਾਟੇ ਦੀ ਪਹੁਲ ਬਖਸ਼ਿਸ਼ ਕਰੋ। ਇੱਕ ਵਾਰ ਫੇਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਧਰਤੀ ਦੇ ਸਾਰੇ ਧਰਮਾਂ ਤੋਂ ਵੱਖਰੀ ਚਲਾਈ। ਸੋ ਬੋਲਣ ਦਾ ਸਮਾਂ ਨਹੀਂ। ਸਿੰਘ ਸਾਹਿਬ ਜੀ ਨੇ ਹੁਕਮਨਾਮਾ ਲੈ ਕੇ ਮਹਾਰਾਜ ਸੁਖਾਸਨ ਹੋ ਰਹੇ ਆ। ਇਹੋ ਸਰੂਪ ਜਿਹੜੇ ਉਹ ਪਵਿੱਤਰ ਪਾਲਕੀ 'ਚ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਸਤਿਗੁਰਾਂ ਦੀ ਸਰਪ੍ਰਸਤੀ ਹੇਠ ਇਹ nagar kirtan ਦੀ ਪ੍ਰਾਰੰਭਤਾ ਹੋ ਜਾਣੀ ਆ। ਮੈਂ ਵਧਾਈ ਦਿੰਦਾ ਜਿੱਥੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਮਹਾਨ nagar kirtan ਦੀ ਪ੍ਰਾਰੰਭਤਾ ਹੋਣੀ ਆ। ਭਾਵੇਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਆਮ ਸਾਡੇ ਸਾਰੀ ਲੰਮੇ ਸਮੇਂ ਤੋਂ ਇਹੋ ਹੀ ਆਦਿ ਕਾਲ ਤੋਂ ਚੱਲਦੀ ਮਰਿਆਦਾ, ਪਰ ਸਿੱਖ ਪੰਥ ਨੇ ਫੈਸਲਾ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਕਿ ਇਹ ਤਖਤ ਸ੍ਰੀ ਦਮਦਮਾ ਸਾਹਿਬ ਸਤਿਗੁਰਾਂ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਉਸੇ ਤਰਜ਼ ਤੇ ਮਨਾਇਆ ਜਾਵੇ ਜਿਸ ਤਰਜ਼ ਤੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਨਾਇਆ ਜਾਂਦਾ। ਸੋ nagar kirtan ਦੀ ਪ੍ਰਾਰੰਭਤਾ ਹੋਣੀ ਆ।
ਸਾਰਿਆਂ ਨੂੰ ਬੇਨਤੀ ਆ ਕਿ ਡਿਸਪਲਿਨ ਦੇ ਵਿੱਚ ਰਹਿ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸਾਰਿਆਂ ਨੇ ਜਾਣਾ। ਜਿੱਥੇ ਹਾਜ਼ਰੀਆਂ ਭਰਨੀਆਂ, ਉੱਥੇ ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ ਉਸ ਪਵਿੱਤਰ ਧਰਤੀ ਤੇ ਜਾਣਾ, ਜਿਸ ਪਵਿੱਤਰ ਧਰਤੀ ਤੇ ਇੱਥੋਂ ਸਤਿਗੁਰੂ ਜੀ ਨੇ ਪੰਜ ਪ੍ਰਧਾਨੀ, ਜਿਹਨੂੰ ਆਪਾਂ ਡੈਮੋਕ੍ਰੇਸੀ ਕਹਿ ਦਿੰਦੇ, ਸਭ ਤੋਂ ਪਹਿਲਾਂ ਸੈਕੂਲਰਿਜ਼ਮ ਸ਼ੁਰੂ ਕੀਤਾ ਤੇ ਸਤਿਗੁਰਾਂ ਨੇ ਉਸ ਪਵਿੱਤਰ ਦਮਦਮੀ ਧਰਤੀ ਤੇ ਜਾ ਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪੂਰਨਤਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਸੋ ਇਹ ਇੱਕ ਪੰਧ ਜਿਹੜਾ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ ਰਾਸਤੇ ਦੇ ਵਿੱਚ, ਕਿਉਂਕਿ ਚਮਕੌਰ ਸਾਹਿਬ ਰਾਤ ਦਾ ਵਿਸ਼ਰਾਮ, ਉਹ ਤੋਂ ਬਾਅਦ ਫਿਰ ਆਲਮਗੀਰ, ਆਲਮਗੀਰ ਤੋਂ ਮਹਿੰਦੀ ਆਣਾ, ਫਿਰ ਉਸੇ ਤਰਜ਼ ਤੇ ਗਾਂਹ ਮਾਲਵੇ ਦਾ ਜਿਹੜਾ ਆ ਇਹ ਸਾਰਾ ਚੱਲਦਾ ਬਹੀਰ nagar kirtan ਦੇ ਰੂਪ ਵਿੱਚ ਸਤਿਗੁਰਾਂ ਨੂੰ ਸਮਰਪਿਤ ਚੱਲਣਾ ਆ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਕਰਦਾ ਸਤਿਗੁਰ ਜੀ ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਸਾਡੇ ਤੇ ਵੀ ਬਖਸ਼ਿਸ਼ ਕਰੋ, ਸਾਨੂੰ ਵੀ ਖੰਡੇ ਬਾਟੇ ਦੀ ਪਹੁਲ ਬਖਸ਼ਿਸ਼ ਕਰੋ। ਇੱਕ ਵਾਰ ਫੇਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ।